ਰਾਤ ਦਾ ਸਾਢੇ ਦਸ ਵਜੇ ਦਾ ਵੇਲਾ ਜੀ। ਆ ਜਿਹੜੇ ਪੁਲ ਤੋਂ ਅਸੀਂ ਉਤਰੇ ਆਂ ਤੇ ਜਿਹੜੇ ਅੱਗੇ ਅਸੀਂ ਪੁਲ ਤੇ ਚੜ੍ਹਨਾ ਕੁਝ ਕੁ ਮੀਟਰ ਬਾਅਦ, ਇਸ ਪੁਲ ਦੇ ਉੱਤੇ ਮੇਰਾ ਖਿਆਲ ਆ ਵੀ ਵੀਹ ਵੀਹ ਮੀਟਰ ਦੇ ਉੱਤੇ ਸਟਰੀਟ ਲਾਈਟ ਆ ਜਾਂ ਤੀਹ ਤੀਹ ਮੀਟਰ ਦੇ ਉੱਤੇ ਹੋਊਗੀ, ਤੇ ਇੱਥੇ ਬਿਲਕੁਲ ਚਾਨਣ ਚੜਿਆ ਹੁੰਦਾ ਜੀ, ਬਿਲਕੁਲ ਚਾਨਣ ਹੁੰਦਾ ਰਾਤ ਦੇ ਵੇਲੇ, ਅੱਧੀ ਰਾਤ ਦੇ ਵੇਲੇ ਵੀ। ਪਰ ਕਿਉਂਕਿ ਹੁਣ ਬਲੈਕ ਆਊਟ ਆ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤੇ ਭਾਰਤ ਦੇ ਕਈ ਜ਼ਿਲ੍ਹਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਇਸ ਕਰਕੇ ਇਸ ਬਲੈਕ ਆਊਟ ਦਾ ਆਹ ਅਸਰ ਦੇਖਣ ਨੂੰ ਮਿਲਦਾ। ਪੂਰਾ ਘੁੱਪ ਹਨੇਰਾ, ਜਿਵੇਂ ਆਪਾਂ ਪਿੰਡਾਂ ਵਾਲੇ ਵੀਰ ਕਹਿੰਦੇ ਹੁੰਦੇ ਆ ਕਿ ਹੱਥ ਨੂੰ ਹੱਥ ਨਹੀਂ ਦਿਸਦਾ, ਉਹ ਹਾਲਾਤ ਆ। ਸੋ ਚਾਰੇ ਪਾਸੇ ਇਹੋ ਜਿਹਾ ਘੁੱਪ ਹਨੇਰਾ ਪਹਿਲੀ ਵਾਰ ਦੇਖਣ ਨੂੰ ਮਿਲਿਆ ਮੇਰਾ ਖਿਆਲ ਜਿਉਂ ਜੰਮੇ ਆ। ਉਹਦਾ ਕਾਰਨ ਵੀ ਆਮ ਤੌਰ ਤੇ ਜਦੋਂ ਆਪਣੇ ਮੁਹੱਲੇ ਦੇ ਵਿੱਚ ਲਾਈਟ ਜਾਂਦੀ ਹੁੰਦੀ ਆ, ਆਪਾਂ ਕਹਿੰਦੇ ਵੀ ਹਨੇਰਾ ਹੋ ਗਿਆ, ਪਰ ਇਨਵਰਟਰ ਜਿਹਦੇ ਹੁੰਦਾ ਉਹਦੇ ਤਾਂ ਬੱਲਬ ਜਗਦਾ ਹੁੰਦਾ ਨਾ। ਆਪਣੇ ਮੁਹੱਲੇ 'ਚ ਲਾਈਟ ਨਾ ਹੋਵੇ ਤਾਂ ਅਗਲੇ ਮੁਹੱਲੇ 'ਚ ਹੋਊਗੀ, ਉਹਦੇ 'ਚ ਨਾ ਹੋਵੇ ਤਾਂ ਤੁਹਾਨੂੰ ਦੂਰੋਂ ਇੱਕ ਬੱਤੀ ਦਿਸਦੀ ਹੁੰਦੀ ਆ। ਪਰ ਇੱਥੇ ਜਦੋਂ ਪਿੱਛੋਂ ਹੀ ਗ੍ਰਿਡ ਤੋਂ ਹੀ ਬੰਦ ਕਰ ਦਿੱਤੀ ਜਾਵੇ ਤੇ ਆਪਣੇ ਘਰ ਦੇ ਵਿੱਚ ਇਨਵਰਟਰ ਚਲਾਉਣ ਦੀ ਆਗਿਆ ਵੀ ਨਾ ਹੋਵੇ, ਇਹ ਇੱਥੇ ਆ। ਆ ਹੁਣ ਪੰਜਾਬ ਦੇ ਵਿੱਚ ਆ, ਸੁਰੱਖਿਆ ਦੇ ਮੱਦੇਨਜ਼ਰ ਆ। ਹਾਲਾਂਕਿ ਕਈ ਭੈਣਾਂ ਵੀਰਾਂ ਦਾ ਵੀ ਕਹਿਣਾ ਜੀ ਕਿ ਅੱਜ ਤਕਨੀਕ ਬਦਲ ਗਈ ਆ, ਅੱਜ ਮੈਪ ਦੇ ਰਾਹੀਂ ਪਤਾ ਹੀ ਹੁੰਦਾ ਕਿ ਭਾਈ ਫਲਾਣੀ ਥਾਂ ਤੇ ਸ਼ਹਿਰ ਦੀ ਵਸੋਂ ਕਿੰਨੀ ਆ, ਕੀ ਆ। ਚਲੋ ਇਹ ਹੋ ਗਿਆ ਜੀ ਤਰਕ ਵਾਲੇ ਮਸਲੇ, ਪਰ ਜੋ ਸਾਨੂੰ ਪ੍ਰਸ਼ਾਸਨ ਨੇ ਗੱਲ ਕਹੀ ਆ, ਸਿਰ ਮੱਥੇ ਹੁਕਮ ਪਾਲਣ ਕਰਨਾ ਚਾਹੀਦਾ। ਤੇ ਇੱਥੇ ਹੁਣ ਤੱਕ ਸਾਨੂੰ ਤਿੰਨ ਕਿਲੋਮੀਟਰ ਦਾ ਸਫ਼ਰ ਤੈਅ ਕਰਦਾ ਮੇਰਾ ਖਿਆਲ ਵੀ ਬਾਰਾਂ ਤੇਰਾਂ ਗੱਡੀਆਂ ਦੇ ਦਰਸ਼ਨ ਹੋਏ ਆ, ਅੱਗੋਂ ਆਉਂਦੀਆਂ ਨੇ ਤੇ ਬਰਾਬਰੋਂ ਲੰਘਦੀਆਂ ਦੇ। ਸੋ ਭਾਈ ਇਹ ਘੁੱਪ ਹਨੇਰਾ, ਜਿਵੇਂ ਆਪਾਂ ਕਰੋਨਾ ਮਹਾਮਾਰੀ ਦੇ ਵਿੱਚ ਕਈ ਤਜਰਬੇ ਵੇਖੇ ਆ ਵੀ ਭਾਈ ਸੜਕਾਂ ਹੋ ਗਈਆਂ ਸੁੰਨੀਆਂ ਤੇ ਵਿੱਚ ਕੋਈ ਕੋਈ ਫਿਰੇ, ਤੇ ਉਸ ਤਰੀਕੇ ਦੇ ਨਾਲ ਹੁਣ ਵੀ ਆ ਵੀ ਭਾਈ ਸੜਕਾਂ ਸੁੰਨੀਆਂ, ਰਾਤ ਦਾ ਵੇਲਾ। ਤੇ ਜੇ ਨਾ ਜਿਵੇਂ ਗੋਰੇ ਕਹਿੰਦੇ ਹੁੰਦੇ ਨਾ ਬਾਹਰਲੇ ਮੁਲਕਾਂ ਦੇ ਵਿੱਚ ਵੀ ਜੇਕਰ ਕੋਈ ਨਿਯਮ ਕਹਿ ਦੇਵੇ ਸਰਕਾਰ, ਉਹਨੂੰ ਫੋਲੋ ਕਰਦੇ, ਤੇ ਜੇਕਰ ਮੇਰੇ ਵਰਗਾ ਫੋਲੋ ਨਾ ਕਰੇ ਤਾਂ ਗੁਆਂਢੀ ਜਾ ਕੇ ਸ਼ਿਕਾਇਤ ਕਰ ਦਿੰਦਾ ਹੁੰਦਾ ਕਿ ਇਹ ਉਵੇਂ ਨਹੀਂ ਕਰ ਰਿਹਾ। ਉਹ ਹੁਣ ਪੰਜਾਬ 'ਚ ਵੀ ਹੋਇਆ ਪਿਆ, ਜੇਕਰ ਤੁਹਾਡੀ ਬੱਤੀ ਜਗਦੀ ਹੋਵੇ ਤਾਂ ਗੁਆਂਢੀ ਇਹ ਗੱਲ ਕਹਿੰਦੇ ਬੰਦ ਕਰ ਲਾ, ਹਮਲਾ ਕਰਾਏਗਾ। ਸੋ ਆਹ ਹਾਲਾਤ ਆ ਭਾਈ, ਤੁਸੀਂ ਚੜ੍ਹਦੀ ਕਲਾ 'ਚ ਰਹੋ, ਜ਼ਿੰਦਾਬਾਦ ਰਹੋ ਜੀ।